ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Amritsar ਨਗਰ ਨਿਗਮ ਦੇ ਮੇਅਰ ਬਖਸ਼ੀ ਰਾਮ ਅਰੋੜਾ ਨੂੰ ਕਟੋਰੇ ਦੇ ਕੇ ਭੀਖ ਮੰਗਣ ਲਈ ਕਹਿ ਰਹੇ ਇਹ ਨੇ ਕਾਂਗਰਸ ਦੇ ਕਾਉਂਸਲਰ ਕੰਵਲਪ੍ਰੀਤ। ਹਾਊਸ ਵਿੱਚ ਜਿਵੇਂ ਹੀ ਬਜਟ ਪੇਸ਼ ਕੀਤਾ ਗਿਆ, ਉਸ ਤੋਂ ਬਾਅਦ ਸਾਰੇ ਕਾਉਂਸਲਰਾਂ ਨੂੰ ਆਪਣੀ ਗੱਲ ਰੱਖਣ ਲਈ ਕਿਹਾ ਗਿਆ। ਕੰਵਲਪ੍ਰੀਤ ਆਪਣੇ ਕੁਝ ਮੰਗਾਂ ਗਿਣਵਾ ਰਹੇ ਸਨ ਕਿ ਅਚਾਨਕ ਉਹਨਾਂ ਨੇ ਦੋ ਕਟੋਰੇ ਮੇਅਰ ਦੀ ਮੇਜ਼ ਤੇ ਰੱਖ ਦਿੱਤੇ। ਇੰਨਾ ਹੋਣ ਦੀ ਦੇਰ ਸੀ ਕਿ ਹਾਊਸ ਵਿੱਚ hungama ਹੋ ਗਿਆ। ਬੀਜੇਪੀ ਦੇ ਕਾਉਂਸਲਰ ਕਾਂਗਰਸ ਦੇ ਕਾਉਂਸਲਰ ਨਾਲ ਧੱਕਾ ਮੁੱਕੀ ਕਰਨ ਲੱਗੇ। ਫਿਰ ਕੀ ਸੀ, ਕਾਂਗਰਸੀ ਕਾਉਂਸਲਰ ਤੇ ਬੀਜੇਪੀ ਕਾਉਂਸਲਰ ਨਾਅਰੇਬਾਜ਼ੀ ਤੇ ਉਤਰ ਆਏ। ਮੇਅਰ ਬਖਸ਼ੀ ਰਾਮ ਅਰੋੜਾ ਇਸ ਹਰਕਤ ਤੋਂ ਤਲਖ ਨਜ਼ਰ ਆਏ। ਸਾਰੇ ਹਾਊਸ ਦੀ ਸਹਿਮਤੀ ਨਾਲ ਮੇਅਰ ਨੇ ਕਾਉਂਸਲਰ ਕੰਵਲਪ੍ਰੀਤ ਤੇ ਕਾਰਵਾਈ ਲਈ ਸੂਬਾ ਸਰਕਾਰ ਨੂੰ ਲਿਖ ਦਿੱਤਾ ਹੈ।
ਉਸ ਨੇ ਮਤਲਬ ਜਿਹੜਾ ਡਰਾਮੇਬਾਜ਼ੀ ਕਰਕੇ ਤੇ ਜੋ ਡਰਾਮਾ ਕੀਤਾ ਤੁਹਾਡੇ ਸਾਹਮਣੇ ਹੈ। ਸਾਰੇ ਹਾਊਸ ਨੇ ਇਸ ਨੂੰ ਬੁਰਾ ਮਨਾਉਂਦੇ ਹੋਇਆਂ ਉਹਨੂੰ ਹਾਊਸ ਦੇ ਵਿੱਚੋਂ ਕੱਢਣ ਦੀ ਔਰ ਡਿਸਕੁਆਲੀਫਾਈਡ ਕਰਨ ਦੀ ਮੰਗ ਕੀਤੀ ਹੈ। ਉਹ ਅਸੀਂ ਸਰਕਾਰ ਨੂੰ ਭੇਜ ਦਿਆਂਗੇ ਵੀ ਇਹੋ ਜਿਹਾ ਬੰਦਾ ਜਿਹੜਾ ਮੈਂਬਰ ਬਣੇ ਰਹਿਣ ਦੇ ਕਾਬਲ ਨਹੀਂ ਹੈਗਾ ਕਿ ਜਿਸ ਨੂੰ ਹਾਊਸ ਦੀ ਮਰਿਆਦਾ ਦਾ ਕੋਈ ਪਾਲਣ ਨਹੀਂ ਕਰਦਾ। ਔਰ ਦੂਸਰਾ ਸਭ ਤੋਂ ਵੱਡੀ ਸ਼ਿਕਾਇਤ ਜਿਹੜੀ ਹੈ ਉਹਦੇ ਬਾਰੇ ਆਂਦੀ ਹੈ ਵੈ, ਉਹ ਆਪਣੀ ਕਮੀਆਂ ਨੂੰ ਛੁਪਾਉਣ ਵਾਸਤੇ ਉਹ ਜਿਹੜਾ ਵੈ ਸਭ ਡਰਾਮੇ ਕਰਦਾ।
ਇਹ ਪਹਿਲੀ ਵਾਰ ਨਹੀਂ ਹੈ ਕਿ ਹਾਊਸ ਵਿੱਚ hungama ਹੋਇਆ, ਪਰ ਮੇਅਰ ਨੂੰ ਕਟੋਰੇ ਦੇ ਕੇ ਭੀਖ ਮੰਗਣ ਲਈ ਕਹਿਣ ਦਾ ਮਾਮਲਾ ਪਹਿਲੀ ਵਾਰ ਸਾਹਮਣੇ ਆਇਆ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.